ਰੱਬ ਨਾਲ ਪਿਆਰ ਅਸਲ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜਿਹੜਾ ਅ, ਪਿਆਰ ਹੈ ਨਾ ਸਿੱਖ ਦਾ, ਉਹ ਜ਼ਰੂਰੀ ਹੈ। ਤੇ ਪਿਆਰ ਤਾਂ ਉਹਦੇ ਨਾਲ ਹੀ ਪੈਂਦਾ ਹੁੰਦਾ ਜਿਹਦੇ ਨਾਲ ਜਿਹਦੇ ਬਾਰੇ 'ਚ ਪਤਾ ਹੋਵੇ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਸ ਪਰਮੇਸ਼ਰ ਵਾਹਿਗੁਰੂ ਦਾ ਸਰਗੁਣ ਸਰੂਪ ਨੇ। ਤੇ ਸਰਗੁਣ ਸਰੂਪ ਦੇ ਨਾਲ ਅ, ਪਿਆਰ ਤੇ ਤਾਂ ਹੀ ਪਏਗਾ ਜੇ ਉਹਦੇ ਬਾਰੇ 'ਚ ਪੂਰਾ ਪਤਾ ਹੋਏਗਾ। ਹੁਣ ਸਰਗੁਣ ਸਰੂਪ ਉਸ ਅਕਾਲ ਪੁਰਖ ਵਾਹਿਗੁਰੂ ਦਾ, ਪਰਮੇਸ਼ਰ ਦਾ ਉਹ ਸਰਗੁਣ ਸਰੂਪ ਹੈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰੀਆਂ ਦੌਲਤਾਂ ਬਰਕਤਾਂ ਦੇ ਮਾਲਕ ਨੇ। ਹੁਣ ਜੇ ਆਪਾਂ ਇਹ ਸੋਚੀਏ ਪਿਆਰ ਕਿਵੇਂ ਪਵੇ, ਤੇ ਗੁਰਮੁਖੋ ਪਿਆਰ ਤੇ ਤਾਂ ਹੀ ਪਏਗਾ ਜੇ ਅਸੀਂ ਆਪਣਾ ਪੂਰਾ ਮਨ ਪਰਮੇਸ਼ਰ ਵਾਹਿਗੁਰੂ ਨਾਲ ਜੋੜ ਕੇ ਰੱਖੀਏ, ਪੂਰਾ ਧਿਆਨ ਅਸੀਂ ਇਹ ਸਮਝੀਏ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਹਾਜ਼ਰ ਨਾਜ਼ਰ ਸਤਿਗੁਰੂ ਹੈ। ਫਿਰ ਮੈਂ ਇਹ ਸਮਝਦਾ ਕਿ ਜੇ ਆਪਾਂ ਐ ਸਮਝਣ ਲੱਗ ਗਏ ਨਾ ਵੀ ਹਾਜ਼ਰ ਨਾਜ਼ਰ ਪਾਤਸ਼ਾਹ ਹੈ, ਫਿਰ ਸਾਨੂੰ ਅ, ਜਿਹੜੀਆਂ ਦੁੱਖਾਂ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਾਂ ਬੜੇ ਫੋਨ ਮੈਸੇਜ ਆਉਂਦੇ ਨੇ, ਬਾਬਾ ਜੀ ਹੁਣ ਅਸੀਂ ਬੜੇ ਔਖੇ ਹਾਂ, ਬੜੇ ਤੰਗ ਹਾਂ, ਬੜੇ ਪਰੇਸ਼ਾਨ ਹਾਂ। ਮੇਰਾ ਤਾਂ ਇਹ ਮੰਨਣਾ ਹੈ ਕਿ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨਾਲ ਜੁੜ ਜਾਈਏ, ਜੇ ਪਾਤਸ਼ਾਹ ਦੇ ਨਾਲ ਆਪਣਾ ਮਨ ਲਾ ਲਈਏ, ਫਿਰ ਸਾਡੇ ਸਾਰੇ ਦੁੱਖਾਂ ਤੋਂ ਅਸੀਂ ਬਰੀ ਹੋ ਜਾਵਾਂਗੇ। ਪਰ ਸਭ ਤੋਂ ਪਹਿਲਾਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਪਿਆਰ ਪਾਈਏ, ਜਿਵੇਂ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਪਾਇਆ। ਬਾਬਾ ਨੰਦ ਸਿੰਘ ਜੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਤਿਗੁਰੂ ਸਮਝਦੇ ਸਨ ਤੇ ਹੈ ਵੀ ਹਾਜ਼ਰ ਨਾਜ਼ਰ ਸਤਿਗੁਰੂ। ਦੁਨੀਆ ਦੇ ਵਿੱਚ ਕੋਈ ਰਾਜਾ, ਪੀਰ, ਪੈਗੰਬਰ, ਔਲੀਆ, ਅਵਤਾਰ ਹਾਜ਼ਰ ਨਾਜ਼ਰ ਨਹੀਂ ਹੈ। ਜੋ ਆਇਆ ਉਹ ਚਲਿਆ ਗਿਆ, ਭਾਵੇਂ ਦੇਵੀ ਦੇਵਤੇ ਨੇ ਆਏ ਉਹ ਚਲੇ ਗਏ। ਪਰ ਸਾਧ ਸੰਗਤ, ਜੋ ਸਾਡੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ, ਉਹ ਹਾਜ਼ਰ ਨਾਜ਼ਰ ਸਤਿਗੁਰੂ ਨੇ, ਕਿਤੇ ਨਹੀਂ ਗਏ, ਹਮੇਸ਼ਾ ਸਾਡੇ ਕੋਲ ਨੇ, ਸਾਡੇ ਅੰਗ ਸੰਗ ਨੇ। ਅਸੀਂ ਉਹਨਾਂ ਤੋਂ ਸੇਧ ਲੈ ਸਕਦੇ ਹਾਂ, ਅਸੀਂ ਪੁੱਛ ਸਕਦੇ ਹਾਂ। ਤੇ ਇਸ ਕਰਕੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਪਿਆਰ ਪਾਈਏ ਔਰ ਜਿਹੜੀਆਂ ਸਾਡੀਆਂ ਬੇਨਤੀਆਂ ਨੇ, ਅਰਦਾਸਾਂ ਨੇ, ਉਹ ਗੁਰੂ ਸਾਹਿਬ ਸੱਚੇ ਪਾਤਸ਼ਾਹ ਅੱਗੇ ਕਰੀਏ। ਮਹਾਰਾਜ ਆਪ ਮਿਹਰ ਕਰੋ, ਸਾਨੂੰ ਸੇਧ ਦਿਓ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੇ ਹਾਜ਼ਰ ਨਾਜ਼ਰ ਸਤਿਗੁਰੂ ਨੇ, ਸਭ ਦੀ ਸੁਣਦੇ ਨੇ। ਗੱਲ ਇਹ ਹੋਈ ਵੀ ਸਾਨੂੰ ਅਹ, ਸੁਣਾਉਣਾ ਨਹੀਂ ਆਉਂਦਾ, ਸਾਨੂੰ ਦੱਸਣਾ ਨਹੀਂ ਆਉਂਦਾ। ਅਹ, ਤੁਸੀਂ ਸਵਾਲ ਤੇ ਸੋਹਣਾ ਕੀਤਾ ਵੀ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਿਵੇਂ ਪਵੇ। ਸਵਾਲ ਵੀ ਤੁਹਾਡਾ ਚੰਗਾ ਹੈ ਤੇ ਮੈਂ ਤੇ ਇਹੀ ਕਹਾਂਗਾ, ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਉਦੋਂ ਪਏਗਾ ਜਦੋਂ ਤੁਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਸ਼ਖਸੀਅਤ ਨੂੰ ਸਮਝ ਗਏ। ਤੁਸੀਂ ਪਾਤਸ਼ਾਹ ਦੀ ਸ਼ਖਸੀਅਤ ਨੂੰ ਸਮਝੋ ਕਿ ਹਾਜ਼ਰ ਨਾਜ਼ਰ ਸਤਿਗੁਰੂ ਹੈ, ਸਾਕਸ਼ਾਤ ਨੇ। ਜਦੋਂ ਗੁਰਦੁਆਰੇ ਜਾਂਦੇ ਆ ਤੇ ਇਸ ਚੀਜ਼ ਨੂੰ ਮਹਿਸੂਸ ਕਰਿਆ ਕਰੋ, ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਵਿੱਚ ਜਾਂਦੇ ਆ ਇਸ ਚੀਜ਼ ਨੂੰ ਮਹਿਸੂਸ ਕਰਿਆ ਕਰੋ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਪ ਗੁਰੂ ਨਾਨਕ ਦੇਵ ਮਹਾਰਾਜ ਬੈਠੇ ਆ, ਆਪ ਸੁਭਾਇਮਾਨ ਨੇ ਤਖਤ ਤੇ, ਆਪ ਪਾਤਸ਼ਾਹ ਨੇ, ਆਪ ਕਲਗੀਧਰ ਮਹਾਰਾਜ ਸੁਭਾਇਮਾਨ ਨੇ। ਇਹਨਾਂ ਚੀਜ਼ਾਂ ਨੂੰ ਸੋਚ ਕੇ ਜਦੋਂ ਅਸੀਂ ਨਮਸਕਾਰ ਕਰਾਂਗੇ, ਉਹ ਨਮਸਕਾਰ ਭਗਤੀ ਬਣੇਗੀ। ਨਮਸਕਾਰ ਚਲੋ ਅਸੀਂ ਕਰਦੇ ਹਾਂ, ਸਾਡੀ ਸ਼ਰਧਾ ਭਾਵਨਾ ਹੈ, ਪਰ ਜਦੋਂ ਅਸੀਂ ਇਹ ਸੋਚ ਕੇ ਨਮਸਕਾਰ ਕਰਾਂਗੇ ਕਿ ਸਾਹਮਣੇ ਗੁਰੂ ਨਾਨਕ ਜੀ ਬੈਠੇ ਨੇ, ਸਾਹਮਣੇ ਕਲਗੀਧਰ ਪਾਤਸ਼ਾਹ ਬੈਠੇ ਨੇ, ਫਿਰ ਸਾਡੀ ਉਹ ਜਿਹੜੀ ਭਗਤੀ ਪ੍ਰਵਾਨ ਹੋਏਗੀ। ਫਿਰ ਜੋ ਮੰਗਾਂਗੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਫਿਰ ਜੋ ਮੰਗਾਂਗੇ ਪਾਤਸ਼ਾਹ ਨੇ ਉਹੀ ਕਿਰਪਾ ਕਰ ਦੇਣੀ ਹੈ। ਇਸ ਕਰਕੇ ਗੁਰਮੁਖੋ, ਆਪਣੀ ਜ਼ਿੰਦਗੀ 'ਚ ਵੱਧ ਤੋਂ ਵੱਧ ਜਿੰਨਾ ਹੋ ਸਕੇ ਸਿਮਰਨ ਕਰੋ ਔਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੱਗੇ ਨਤਮਸਤਕ ਹੋਵੋ। ਜਿੰਨਾ ਹੋ ਸਕੇ ਪਾਤਸ਼ਾਹ ਨੂੰ ਯਾਦ ਕਰੀਏ, ਜਦੋਂ ਨਮਸਕਾਰ ਕਰੀਏ ਗੁਰੂ ਨਾਨਕ ਸਮਝ ਕੇ ਕਰੀਏ, ਕਲਗੀਧਰ ਪਾਤਸ਼ਾਹ ਸਮਝ ਕੇ ਕਰੀਏ, ਤਾਂ ਜੋ ਸਾਡੀ ਜ਼ਿੰਦਗੀ 'ਚ ਉਲਝਣਾਂ ਮੁੱਕ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।